ਆ ਤੁਸੀਂ ਦੇਖੋ, ਗੰਦਾ ਪਾਣੀ ਹੈ, ਨੰਗੇ ਪੈਰ ਨੇ, ਕਿੰਨੇ ਮੱਛਰ ਨੇ। ਆ ਦੇਖੋ ਤੁਸੀਂ ਹਾਲ ਦੇਖੋ, ਇਹ ਉਸੇ ਪਾਣੀ ਚੋਂ ਇਹਨਾਂ ਨੇ ਨੰਗੇ ਪਰਲੀ ਸਾਈਡ ਜਾਣਾ ਹੁੰਦਾਗਾ।
ਜੀ, ਸਾਡਾ ਤਾਂ ਬਹੁਤ ਬੁਰਾ ਹਾਲ ਹੈਗਾ ਇੱਥੇ।
ਜੀ।
ਅਸੀਂ ਜਗ੍ਹਾ ਲੈ ਕੇ ਬੈਠੇ ਆ, ਬਹੁਤ ਪਛਤਾ ਰਹੇ ਆ ਹੁਣ।
ਅੱਛਾ।
ਤੇ ਸਾਡੇ ਬੱਚੇ ਹੈਗੇ ਛੋਟੇ ਛੋਟੇ ਜਵਾਕ, ਗੰਦੇ ਪਾਣੀ 'ਚ ਟੱਪ ਟੱਪ ਕੇ ਸਾਰੇ ਬਿਮਾਰ, ਤੇ ਇੰਨੇ ਨੇ ਫੋੜੇ ਨਿਕਲ ਕੇ ਬੁਰਾ ਹਾਲ, ਮੱਛਰਾਂ ਨੇ ਬੁਰਾ ਹਾਲ। ਪੁਲ, ਇਹ ਪੁਲ ਬਣਾਉਣ ਦੀ ਸਾਡੀ ਸਹਾਇਤਾ ਕੋਈ ਨਹੀਂ ਕਰਦਾ।
ਕਦੋਂ ਦਾ ਟੁੱਟਿਆ ਹੋਇਆ ਪੁੱਲ?
ਇਹ ਸਾਲ ਹੋ ਗਿਆ ਜੀ, ਪੂਰਾ ਸਾਲ ਹੋ ਗਿਆ।
ਇੰਨਾ ਪਾਣੀ, ਪੰਜ ਪੰਜ ਫੁੱਟ ਪਾਣੀ ਇਹਦੇ ਦੇ ਉੱਤੇ ਆਉਂਦਾ, ਕਿਸੇ ਨੇ ਕੋਈ ਸਾਰ ਨਹੀਂ ਲਈ, ਨਾ ਕੋਈ ਪਤਾ ਨਾ ਰਸਤਾ ਇੱਧਰ ਜਾਣ ਨੂੰ। ਕੋਈ ਘੁੰਮ ਕੇ ਖਾਸੀ ਵਿੱਚ ਹੀ ਆਉਂਦਾ, ਕੋਈ ਧਨਾਂਸੂ ਵਿੱਚ ਹੀ ਆਉਂਦਾ, ਪਰ ਇਹ ਪੁਲ ਦਾ ਕਿਸੇ ਨੇ ਅਜੇ ਤੱਕ ਖਿਆਲ ਨਹੀਂ ਕੀਤਾ ਇਹਨਾਂ ਦਾ।
ਜੀ।
ਬੱਚਿਆਂ ਵਾਸਤੇ ਸੋਚਿਆ ਜਾਵੇ, ਜਿਹੜੇ ਬੱਚੇ ਵਿੱਚ ਹੀ ਲੰਘਦੇ ਨੇ ਪਾਣੀ ਦੇ, ਸਕੂਲ ਨੂੰ ਜਾਂਦੇ ਨੇ।
ਤੁਸੀਂ ਕਹਿ ਰਹੇ ਸੀ ਕਿ ਜਦੋਂ ਮੈਂ ਇੱਥੋਂ ਲੰਘਿਆ, ਤੁਸੀਂ ਕਹਿ ਰਹੇ ਸੀ ਤੁਸੀਂ ਇੱਥੇ ਹੀ ਡਰਨ ਲੱਗ ਗਏ, ਆ ਤਾਂ ਡੁੱਬ, ਆ ਵੀ ਡੁੱਬ ਜਾਂਦਾ ਫਿਰ ਵੀ ਪਾਰ ਕਰਦੇ ਹੋ, ਉਹ ਕੀ?
ਹਾਂ, ਅਸੀਂ ਇਹ ਦੇਖੋ ਜੀ, ਸਾਡੇ ਕੋਲੇ ਸੋਟੀ ਹੁੰਦੀ ਆ, ਅਸੀਂ ਮੋਟਰਸਾਈਕਲ ਪਰਲੇ ਪਾਸੇ ਕਢਾਉਂਦੇ ਆ, ਹੱਥ 'ਚ ਸੋਟੀ ਲੰਘ ਕੇ ਪਾਣੀ ਪਾਰ ਕਰਕੇ ਲੰਘ ਕੇ ਜਾਂਦੇ ਆ।
ਤੇ ਪੁਲ ਬਣਾਈ ਜਾਵੇ ਇੱਕ ਵਾਰੀ ਨਾ, ਬੱਚੇ ਨੂੰ ਆਪਾਂ ਲੰਘਾਉਣ ਵਾਲੇ ਬਣ ਜਾਂਦਾ।
ਅੱਛ- ਬੱਚੇ ਹੈ ਉਹ ਰਹਿ ਗਏ ਤੁਹਾਡੇ ਉੱਧਰ?
ਅਸੀਂ ਸਕੂਲੇ ਗਏ ਨੇ ਬੱਚੇ ਦਾ ਕੋਈ
ਬ- ਲੰਘਣੇ ਕਿੱਥੋਂ?
ਲੰਘ ਜਾਂਦੇ ਆ।
ਆਪੇ ਆਪਾਂ ਉੱਤੇ ਲੰਘ ਕੇ ਜਾਂਦੇ ਜੀ।
ਇੱਧਰੋਂ ਲੰਘ ਕੇ ਜਾਂਦੇ ਆ। ਆ ਤਾਂ ਆ ਤਾਂ ਖੰਭਿਆਂ ਦੇ ਉੱਤੋਂ ਹੀ ਲੰਘ ਲੰਘ ਕੇ ਮਾੜਾ ਜਿਹਾ ਪੈਰ ਫਿਸਲ ਜੇ, ਸੱਟ ਵੱਜੇ, ਕੌਣ ਜ਼ਿੰਮੇਵਾਰੀ ਲਊ?
ਬੱਚੇ ਗਿਰ ਵੀ ਜਾਂਦੇ ਆ, ਬਾਈ ਚਾਂਸ ਚੱਕ ਵੀ ਲੈਂਦੇ ਆ, ਵੀ ਨਿਕਲ ਜਾਂਦੇ।
ਅੱਛਾ ਬਾਬਾ ਜੀ, ਜਿਵੇਂ ਕੋਈ ਗੰਦੀ ਦੇਖੋ ਕਿ ਬਿਮਾਰੀਆਂ ਦਾ ਘਰ ਹੀ ਹੈ, ਇੰਨਾ ਮੱਛਰ ਇੱਥੇ ਪਨਪ ਰਿਹਾ ਹੈ।
ਆਏ ਹੁਣ ਤੁਹਾਡੇ ਸਾਹਮਣੇ ਆ ਕੀ ਬਿਮਾਰੀਆਂ ਹੈਗੀਆਂ, ਤੁਸੀਂ ਦੇਖਦਾ ਰਹੇ ਹੋ ਕੀ ਹੱਲ ਹੈਗਾ। ਸਾਰੇ ਅਸੀਂ ਵੀ ਬੰਦੇ ਹੈਗੇ ਆ, ਹੈ ਕਿ ਨਹੀਂ?
ਜੀ ਜੀ ਜੀ।
ਹੁਣ ਛੋਟੇ ਛੋਟੇ ਬੱਚੇ ਹੈਗੇ, ਹੁਣ ਬੱਚੇ ਚੱਕ ਚੱਕ ਕੇ ਸਾਨੂੰ ਛੱਡਣੇ ਪੈਂਦੇ ਜਿਹੜੇ ਜਾਣ ਵਾਲੇ ਹੈਗੇ।
ਜਿਹੜੇ ਸਕੂਲ 'ਚ ਪੜ੍ਹਦੇ ਨੇ ਉਹਨਾਂ ਬੱਚਿਆਂ ਦਾ ਫਿਊਚਰ ਤਾਂ ਖਰਾਬ ਹੁੰਦਾ ਹੀ ਹੈ ਇੱਕ।
ਉਹ ਹੱਲ ਖਰਾਬ ਹੈ, ਹੁਣ ਕਰੀਏ ਵੀ ਕੀ? ਉਹਨਾਂ ਦਾ ਹੱਲ ਖਰਾਬ, ਜੇ ਨਾ ਭੇਜੀਏ, ਭੇਜਾਂਗੇ ਉਹ ਮਰੇ, ਜੇ ਨਾ ਭੇਜੀਏ ਤਾਂ ਮਾਸਟਰ ਸਾਨੂੰ ਤੰਗ ਕਰਦੇ।
ਆ ਜਿਹੜਾ ਦੇਣ ਹੈ ਕੁਦਰਤ ਦੀ, ਕੁਦਰਤ ਦੀ ਘੱਟ ਹੈ, ਸਰਕਾਰਾਂ ਦੀ ਦੇਣ ਹੈ। ਉਹ ਕਹਿੰਦੇ ਤੁਸੀਂ ਇੱਥੇ ਨਾ ਪੁਲ ਨਾ ਬਣਾਓ, ਉਹਨਾਂ ਨੂੰ ਕਹੋ ਕਿਸ਼ਤੀਆਂ ਦੇ ਦਿਓ ਵੀ ਅਸੀਂ ਤੈਰ ਕੇ ਕ੍ਰਾਸ ਕਰ ਲਾਂਗੇ, ਕਿਸ਼ਤੀਆਂ 'ਚ ਬੈਠ ਕੇ ਕ੍ਰਾਸ ਕਰ ਲਾਂਗੇ।
ਬਿਲਕੁਲ। ਗੰਦੇ ਪਾਣੀ ਗੰਦੇ ਦੇ ਵਿੱਚ ਪੈਰ ਲੱਗ ਜਾਂਦੇ ਨੇ, ਗਲਦੇ ਪੈਰ ਗਲਦੇ ਨੇ, ਬਹੁਤ ਕੁਝ ਹੁੰਦਾ, ਬਹੁਤ ਔਖੇ ਆ ਪੁਲ।
ਠੀਕ। ਕੀ ਕਹਿੰਦੇ ਹੋ ਚਾਹੋਗੇ ਪ੍ਰਸ਼ਾਸਨ ਨੂੰ ਵੀ ਮਤਲਬ?
ਪ੍ਰਸ਼ਾਸਨ ਨੂੰ ਕਹਿੰਦੇ ਵੀ ਪੁਲ ਬਣਾ ਦਿਓ ਸਾਡਾ, ਬਹੁਤ ਸਾਲ ਤੋਂ ਉੱਤੇ ਹੋ ਗਿਆ, ਹੁਣ ਤਾਂ ਪੁਲ ਬਣਾ ਦਿਓ।
ਤਾਂ ਦੋਸਤੋ ਦੇਖੋ ਕਿ ਹਾਲ ਕੀ ਹੈ, ਇੱਕ ਵਾਰੀ ਬਾਬਾ ਜੀ ਲੰਘੋ ਤੁਸੀਂ ਵੀ ਦੇਖਣਗੇ, ਲੋਕਾਂ ਨੂੰ ਵੀ ਪਤਾ ਲੱਗੇ, ਪ੍ਰਸ਼ਾਸਨ ਨੂੰ ਪਤਾ ਲੱਗੇ ਵੀ ਉਹਨਾਂ ਦੀ ਦੇਣ ਕੀ ਆ। ਦੇਖੋ ਕਿੰਨਾ ਔਖਾ ਹੋ ਜਾਂਦਾ ਇੱਥੋਂ ਲੰਘਣਾ, ਬੱਚੇ ਤਾਂ ਕਿਵੇਂ ਲੰਘਣਗੇ। ਦੇਖੋ ਪਾਣੀ ਦਾ ਬਹਾਅ ਦੇਖੋ ਤੁਸੀਂ, ਇਹਨਾਂ ਨੂੰ ਸ਼ਰਮ ਤੱਕ ਨਹੀਂ ਆਉਂਦੀ ਵੀ ਅਸੀਂ ਪਿੰਡਾਂ ਨੂੰ ਰੰਗਲਾ ਪੰਜਾਬ ਬਣਾਉਣ ਦਾ ਵਾਅਦਾ ਕਰਦੇ ਹਾਂ। ਆਹ ਰੰਗਲੇ ਪੰਜਾਬ ਦੀਆਂ ਫੋਟੋਆਂ ਤੁਸੀਂ ਲਾਈਵ ਦੇਖ ਰਹੇ ਹੋ ਭੂਖੜੀ ਪਿੰਡ ਤੋਂ। ਸਤਿ ਸ਼੍ਰੀ ਅਕਾਲ ਜੀ, Nirpakh Post ਤੁਸੀਂ ਦੇਖ ਰਹੇ ਹੋ, ਮੈਂ ਆਕਾਸ਼। ਇਸ ਵਕਤ ਅਸੀਂ ਭੂਖੜੀ ਪਿੰਡ ਦੇ ਵਿੱਚ ਖੜੇ ਹਾਂ, ਵੱਡੀ ਭੂਖੜੀ ਇਹਨੂੰ ਕਹਿੰਦੇ ਨੇ। ਤੇ ਆ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਬੁੱਢਾ ਦਰਿਆ ਆ ਜਿਹਨੂੰ ਅੱਜ ਕੱਲ੍ਹ buddha Nalla ਬਣਾ ਦਿੱਤਾ ਗਿਆ ਹੈ। ਇਹ ਬੁੱਢੇ ਦਰਿਆ ਦੇ ਉੱਤੇ ਆ ਪੁਲ ਦੇਖੋ ਕਿੰਨਾ ਸੋਹਣਾ ਹੈ, ਸਰਕਾਰਾਂ ਦੀ ਦੇਣ ਆ, ਪ੍ਰਸ਼ਾਸਨ ਦੀ ਦੇਣ। ਪਹਿਲਾਂ ਇੱਕ ਵਾਰ ਮੈਂ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਇੱਕ ਵਾਰ ਆਹ ਨਜ਼ਾਰਾ ਦਿਖਾਇਆ ਜਾਵੇ ਕਿ ਲੋਕ ਇੱਥੋਂ ਹੀ ਲੰਘਦੇ ਆ। ਤੁਸੀਂ ਬਿਲਕੁਲ ਸਹੀ ਦੇਖ ਰਹੇ ਹੋ ਕਿ ਲੋਕ ਇੱਥੋਂ ਲੰਘਦੇ ਨੇ, ਹੋਰ ਕੋਈ ਰਸਤਾ ਨਹੀਂ ਹੈਗਾ ਇਹਨੂੰ ਪਾਰ ਕਰਨ ਦੇ ਲਈ। ਆ ਪਾਈਪਾਂ ਪਈਆਂ ਨੇ ਟੁੱਟੀਆਂ, ਆ ਪੁਲ ਤੁਸੀਂ ਦੇਖ ਸਕਦੇ ਹੋ। ਤਾਂ ਮੇਰੇ ਨਾਲ ਪਿੰਡ ਦੇ ਹੋਰ ਵੀ ਬੰਦੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਤੁਹਾਡਾ?
ਕੁਲਦੀਪ ਸਿੰਘ ਜੀ।
ਬਾਈ ਜੀ, ਆ ਦੱਸੋ ਪਹਿਲਾਂ ਇਸ ਇਸ ਬਾਰੇ ਦੱਸ ਦਿਓ ਕਿ buddha Nalla ਹੈ ਕਿ ਦਰਿਆ ਹੈ ਤੇ ਇਹਦੇ ਤੇ ਕੀ ਕੰਡੀਸ਼ਨ ਹੈ ਤੇ ਕਿਹੜਾ ਪਿੰਡ ਹੈ
ਇਹ ਦੇਖੋ ਜੀ, ਪਿੰਡ ਭੂਖੜੀ ਕਲਾਂ 'ਚ ਇਹ ਤਕਰੀਬਨ ਇੱਕ ਸਾਲ ਹੋ ਗਿਆ ਇਹਨੂੰ ਪੁਲ ਟੁੱਟੇ ਨੂੰ, ਕੋਈ ਕਿਸੇ ਨੇ ਸਾਰ ਨਹੀਂ ਲਈ।
ਜੀ। ਹੂੰ ਹੂੰ
ਪਾਣੀ ਆਉਂਦਾ, ਗਰੀਬ ਜਨਤਾ ਬੈਠੀ ਆ ਇੱਥੇ, ਬੱਚੇ ਨਾਲ ਸਕੂਲ ਨੂੰ ਜਾਂਦੇ ਆ, ਕੋਈ ਵੀ ਛੁੱਟੀਆਂ ਵੀ ਹੋ ਜਾਂਦੀਆਂ ਨੇ, ਪਾਣੀ ਤੋਂ ਲੰਘਣ ਹੀ ਉੱਥੋਂ ਔਖਾ ਹੋ ਜਾਂਦਾ।
ਜੀ ਜੀ।
ਇੰਨਾ ਪਾਣੀ, ਪੰਜ ਪੰਜ ਫੁੱਟ ਪਾਣੀ ਇਹਦੇ ਦੇ ਉੱਤੇ ਆਉਂਦਾ, ਕਿਸੇ ਨੇ ਕੋਈ ਸਾਰ ਨਹੀਂ ਲਈ, ਨਾ ਕੋਈ ਪਤਾ ਨਾ ਰਸਤਾ ਇੱਧਰ ਜਾਣ ਨੂੰ। ਕੋਈ ਘੁੰਮ ਕੇ ਖਾਸੀ ਵਿੱਚ ਹੀ ਆਉਂਦਾ, ਕੋਈ ਧਨਾਂਸੂ ਵਿੱਚ ਹੀ ਆਉਂਦਾ, ਪਰ ਇਹ ਪੁਲ ਦਾ ਕਿਸੇ ਨੇ ਅਜੇ ਤੱਕ ਖਿਆਲ ਨਹੀਂ ਕੀਤਾ ਇਹਨਾਂ ਦਾ।
ਜੀ।
ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਸਾਡੇ ਵਾਸਤੇ ਨਹੀਂ, ਬੱਚਿਆਂ ਵਾਸਤੇ ਸੋਚਿਆ ਜਾਵੇ, ਜਿਹੜੇ ਬੱਚੇ ਵਿੱਚ ਹੀ ਲੰਘਦੇ ਨੇ ਪਾਣੀ ਦੇ, ਸਕੂਲ ਨੂੰ ਜਾਂਦੇ ਨੇ।
ਤੁਸੀਂ ਕਹਿ ਰਹੇ ਸੀ ਕਿ ਜਦੋਂ ਮੈਂ ਇੱਥੋਂ ਲੰਘਿਆ ਤੁਸੀਂ ਕਹਿ ਰਹੇ ਸੀ ਤੁਸੀਂ ਇੱਥੋਂ ਹੀ ਡਰਨ ਲੱਗ ਗਏ, ਆ ਤਾਂ ਡੁੱਬ ਆ ਵੀ ਡੁੱਬ ਜਾਂਦਾ ਫਿਰ ਵੀ ਪਾਰ ਕਰਦੇ ਹੋ, ਉਹ ਕੀ?
ਹਾਂ, ਅਸੀਂ ਇਹ ਦੇਖੋ ਜੀ, ਸਾਡੇ ਕੋਲੇ ਸੋਟੀ ਹੁੰਦੀ ਆ, ਅਸੀਂ ਮੋਟਰਸਾਈਕਲ ਪਰਲੇ ਪਾਸੇ ਕਢਾਉਂਦੇ ਹਾਂ, ਹੱਥ 'ਚ ਸੋਟੀ ਲੰਘ ਕੇ ਪਾਣੀ ਪਾਰ ਕਰਕੇ ਲੰਘ ਕੇ ਜਾਂਦੇ ਹਾਂ ਅਸੀਂ। ਚਾਰ ਚਾਰ ਪੰਜ ਪੰਜ ਫੁੱਟ ਪਾਣੀ ਹੁੰਦਾ ਇਹ, ਪੰਜ ਫੁੱਟ ਤੱਕ ਪਾਣੀ ਹੁੰਦਾ ਹੈ, ਇੱਥੋਂ ਲੰਘਦੇ ਹਾਂ ਅਸੀਂ।
ਪੰਜ ਫੁੱਟ ਤੱਕ ਤੁਸੀਂ ਇੱਥੋਂ ਹੀ ਲੰਘਦੇ ਹੋ?
ਆਹ ਬੱਚੇ ਖੜ੍ਹੇ ਨੇ, ਇਹ ਛੁੱਟੀ ਸਾਰੀ ਛੁੱਟੀਆਂ ਕਰ ਲੈਂਦੇ ਨੇ ਸਕੂਲ ਦੀਆਂ, ਜਾਂ ਲੰਘਣ ਨੂੰ ਰਸਤਾ ਨਹੀਂ ਹੈਗਾ। ਕੌਣ ਲੰਘਾਊ ਇਹਨਾਂ ਨੂੰ ਡੇਲੀ?
ਹਾਂ ਹਾਂ।
ਕੋਈ ਨਹੀਂ ਲੰਘਾ ਸਕਦਾ ਇਹਨਾਂ ਨੂੰ ਡੇਲੀ। ਇਹੀ ਕੰਮ ਆ, ਅਸੀਂ ਤਾਂ ਇਹੀ ਕਹਿੰਦੇ ਵੀ ਸਾਡਾ ਪੁਲ ਬਣਾਇਆ ਜਾਵੇ। ਇੱਕ ਸਾਲ ਹੋ ਗਿਆ,
ਨਹੀਂ, ਇਹ ਇਹ ਜਦੋਂ ਇਸ ਪਿੰਡ ਦੇ ਜਿਹੜੇ ਸਰਪੰਚ ਨੇ ਉਹਨਾਂ ਨੂੰ ਨਹੀਂ ਪਤਾ ਹੈ?
ਸਰਪੰਚਾਂ ਨੇ ਵੀ ਸਾਰਾ ਕੁਝ ਕਰਕੇ ਦੇਖ ਲਿਆ ਜੀ, ਪਿੰਡ ਦੇ ਨੇ ਵੀ ਪਾ ਕੇ ਦੇਖ ਲਿਆ, ਡੀਸੀ ਸਾਹਿਬ ਨੂੰ ਵੀ ਲਿਖ ਕੇ ਦੇਤਾ, ਐਮ ਐਲ ਏ ਨੂੰ ਸਾਹਿਬ ਨੂੰ ਵੀ ਲਿਖ ਕੇ ਦੇਤਾ, ਪਰ ਅਜੇ ਕੋਈ ਕਿਸੇ ਨੇ ਸਾਰ ਨਹੀਂ ਲਈ ਹੈਗੀ।
ਪਰ ਇਹ ਤਾਂ ਕਹਿੰਦੇ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦਾਂਗੇ, ਇੱਦਾਂ ਰੰਗਲਾ ਪੰਜਾਬ ਬਣੇਗਾ?
ਆਹ ਤੁਹਾਡੇ ਸਾਹਮਣੇ ਆ ਰੰਗਲਾ ਪੰਜਾਬ ਹੀ ਆਹ, ਜਿਹਦੇ ਪਾਣੀ ਵਿੱਚ ਹੀ ਲੰਘ ਕੇ ਪੈਰ ਧੋ ਕੇ ਲੰਘਦੇ ਆ ਅਸੀਂ, ਇਹ ਰੰਗਲਾ ਹੀ ਆ, ਪੈਰ ਧੋਤੇ ਜਾਂਦੇ ਨੇ ਸਾਡੇ।
ਆ ਨਿੱਕੇ ਨਿੱਕੇ ਜਵਾਕ ਨੇ ਇੱਥੇ, ਆ ਗੰਦਾ ਪਾਣੀ ਹੈ।
ਆ ਜਵਾਕ ਤੁਸੀਂ ਆ ਖੜੇ ਕਰੋ, ਆਹ ਦੇਖੋ ਕਿੰਨੇ ਕਿੰਨੇ ਬੱਚੇ ਨੇ ਜਿਹੜੇ ਜਾਂਦੇ ਨੇ ਪਾਣੀ ਵਿੱਚ ਹੀ ਲੰਘ ਕੇ।
ਨਹੀਂ, ਇੱਥੇ ਗੰਦਾ ਪਾਣੀ ਹੈ, ਮੱਖੀਆਂ ਮੱਛਰ, ਬੁਰਾ ਹਾਲ ਹੈ
ਆਹ ਦੇਖੋ ਤੁਸੀਂ, ਜਿਹੜੇ ਅਸੀਂ ਤਾਂ ਫੇਰ ਚੱਲ ਕੇ ਆਉਣਾ, ਜਿਹੜੇ ਇਸ ਪਰ ਇੱਥੇ ਬੈਠੇ ਨੇ ਇਹਨਾਂ ਦਾ ਹਾਲ ਦੇਖੋ ਕੀ ਹੋਊਗਾ।
ਜੀ।
ਅਸੀਂ ਤਾਂ ਫੇਰ ਚੱਲ ਕੇ ਆ ਕੇ ਲੰਘ ਜਾਣਾ, ਕਹਾਂ ਲੰਘ ਜਾਣਾ, ਮੁੜ ਜਾਣਾ। ਇਹ ਹਰ ਵਕਤ ਇੱਥੇ ਬੈਠਦੇ ਨੇ।
ਤੁਹਾਡੇ ਖੇਤ ਨੇ ਇੱਧਰਲੀ ਸਾਈਡ ਤੇ ਇੱਧਰ ਤੁਹਾਡਾ ਮਤਲਬ ਰਹਿਣ ਸਹਿਣ?
ਇਹ ਤਾਂ ਸਾਡੀ ਜ਼ਮੀਨ ਆ, ਇਹ ਸਾਡਾ ਪਿੰਡ ਤਾਂ ਹੈਗਾ ਸ਼ੇਰਪੁਰ ਸ਼ਹਿਰ ਰਹਿੰਦੇ ਹਾਂ ਅਸੀਂ, ਅਸੀਂ ਉੱਥੋਂ ਚੱਲ ਕੇ ਆਉਂਦੇ ਹਾਂ।
ਅੱਛਾ ਜੀ,
ਅਸੀਂ ਹੁਣ ਪਾਣੀ ਘਟ ਗਿਆ, ਇੱਧਰ 'ਚ ਆਉਣ ਲੱਗ ਗਏ, ਨਹੀਂ ਸਾਡਾ ਖਾਸੀ ਵੱਲ 'ਚ ਹੀ ਆਉਣਾ ਸੀਗਾ। ਅਸੀਂ ਆ ਮਹੀਨੇ ਜਿੱਦਣ ਦਾ ਪੁਲ ਟੁੱਟਿਆ ਅਸੀਂ ਨਹੀਂ ਆਏ ਇੱਧਰ 'ਚ।
ਅੱਛਾ ਅੱਛਾ।
ਹਾਂ,
ਤੇ ਕਿੰਨਾ ਕੁ ਰਿਸਕੀ ਹੈ ਜਿਵੇਂ ਆਪਾਂ ਗੱਲ ਕਰੀਏ ਤਾਂ ਵੀ ਦੇਖੋ ਤੁਸੀਂ ਹਾਲ ਹੈ, ਮੱਛਰ ਦੇਖੋ ਤੁਸੀਂ,
ਰਿਸਕ ਮੈਂ ਕਹਿੰਦਾ ਰਿਸਕ ਰਿਸਕ ਕਰਕੇ ਇਹਦੀ ਚੀਜ਼ ਹੀ ਨਹੀਂ ਕੋਈ, ਲੰਘਣਾ ਹੀ ਨਹੀਂ ਕੋਈ ਮੁੜ ਕੇ। ਅਸੀਂ ਤਾਂ ਫੇਰ ਘੁੰਮ ਕੇ ਆਏ ਨੇ, ਜਿਹੜੇ ਪਿੰਡ ਵਾਲੇ ਪੱਠੇ ਡੰਗਰ ਨੂੰ ਪਸ ਲੈ ਕੇ ਜਾਂਦੇ ਨੇ, ਉਹ ਵੀ ਨਹੀਂ ਲੈ ਕੇ ਜਾਂਦੇ। ਪੱਠੇ ਵੀ ਨਹੀਂ ਬੀਜੇ ਕਿਸੇ ਨੇ ਇੱਧਰ, ਮਾਰੇ ਪਾਣੀ ਦੇ ਮਾਰੇ ਨੇ ਕਿਸੇ ਨੇ ਪੱਠੇ ਨਹੀਂ ਬੀਜੇ ਵੀ ਨਹੀਂ ਪਾਣੀ ਜਾਣਾ ਹੈ।
ਕਿੱਥੋਂ ਕਾਮਯਾਬ ਕਰ ਲਾਂਗੇ ਪੰਜਾਬ ਨੂੰ ਜੇ ਪੰਜਾਬ ਦੀ ਸਰਕਾਰਾਂ ਇੰਨਾ ਕੁਝ ਕਹਿੰਦੀਆਂ ਨੇ?
ਫੇਰ ਆਹ ਦੇਖ ਲਓ ਤੁਸੀਂ, ਪੈ ਆਹ ਪੈਪ ਵੀ ਸੀ ਆਪਦੇ ਲਿਆ ਕੇ ਸਿੱਟੇ ਸੀ, ਉਹ ਵੀ ਪਾਣੀ ਨੇ ਰੋੜ ਤੇ।
ਕਿੰਨਾ ਕੁ ਪਾਣੀ ਡੂੰਘਾ ਹੋ ਜਾਂਦਾ ਜਦੋਂ ਛੱਡਿਆ ਜਾਂਦਾ ਤੇ ਛੇ ਫੁੱਟ ਦੇ ਵਿੱਚੋਂ ਲੰਘਦੇ ਨੇ ਬੱਚੇ।
ਪਾਣੀ ਪੰਜ ਫੁੱਟ ਛੇ ਫੁੱਟ ਪਾਣੀ ਚੜ੍ਹ ਜਾਂਦਾ ਇਹ 'ਚ, ਵਿੱਚ ਹੀ ਲੰਘਦੇ ਨੇ। ਉਹ ਵੀ ਬੱਚੇ ਇਹਨਾਂ ਦੇ ਮਾਂ-ਬਾਪ ਲੰਘਾਉਂਦੇ ਨੇ। ਜੇ ਸਕੂਲੋਂ ਛੁੱਟੀਆਂ ਕਰਦੇ ਆ ਤਾਂ ਟੀਚਰ ਔਖੇ ਹੁੰਦੇ ਨੇ, ਨਹੀਂ ਚੜ੍ਹਦੇ ਤਾਂ ਇਹਨਾਂ ਦੀ ਪੜ੍ਹਾਈ ਖਰਾਬ ਹੁੰਦੀ ਆ।
ਕੀ ਕਰੂ ਬੰਦਾ ਦੱਸੋ?
ਬਿਲਕੁਲ ਸਹੀ ਗੱਲ ਹੈ। ਆਹ ਬਾਈ ਜੀ ਨਾਲ ਹੋਰ ਖੜੇ ਨੇ।
ਇਹ ਇਹ ਸਾਰੇ ਇਸ ਮਹੱਲੇ ਵਾਲੇ
ਕੀ ਨਾਮ ਹੈ ਬਾਈ ਤੁਹਾਡਾ?
ਇਹ ਮਿੱਟੀ ਹੈ ਜੀ।
ਮਿਤੀ ਦੱਸੋ ਵੀ ਇੱਥੇ ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਆ, ਤੁਸੀਂ ਇੱਧਰਲੀ ਸਾਈਡ ਰਹਿ ਰਹੇ ਹੋ, ਆਹ ਗੰਦਾ ਪਾਣੀ ਹੈ, ਕੀ ਲੱਗਦਾ ਕੀ ਤੁਹਾਨੂੰ?
ਬਹੁਤ ਹੀ ਮੱਛਰਾਂ ਦਾ ਬੁਰੇ ਹਾਲ ਹੈ, ਮੱਛਰਾਂ ਦਾ ਬੁਰਾ ਹਾਲ ਹੈਗਾ।
ਭਾਈ ਹੁਣ ਕਰੀਏ ਵੀ ਕਿ ਅਸੀਂ ਬੇਬਸੀ ਹੈਗੇ ਆ।
ਇਹ ਪੂਲ ਬਣਾਈ ਜਾਵੇ ਇੱਕ ਵਾਰੀ ਤਾਂ ਬੱਚੇ ਨੂੰ ਆਪਣਾ ਲੰਘਾਉਣ ਵਾਸਤੇ ਬਣ ਜਾਂਦਾ।
ਅੱਛ- ਬੱਚੇ ਹੈ ਉਹ ਰਹਿ ਗਏ ਤੁਹਾਡੇ ਇੱਧਰ, ਲ-
ਅਸੀਂ ਸਕੂਲੇ ਗਏ ਨੇ ਬੱਚੇ ਤਾਂ ਕੋਈ ਆਏ
ਆ ਜਾਂਦੇ, ਤੁਹਾਡੇ ਇੱਥੇ ਲੰਘ ਜਾਂਦੇ ਉਹ।
ਬ- ਲੰਘਣਗੇ ਕਿੱਥੋਂ?
ਆਪੇ ਆਪਾਂ ਉੱਤੇ ਲੰਘ ਕੇ ਜਾਂਦੇ ਜੀ ਸਾਰੇ।
ਇੱਧਰੋਂ ਲੰਘ ਕੇ ਜਾਂਦੇ ਆ? ਆ ਤਾਂ ਆ ਤਾਂ ਖੰਭਿਆਂ ਦੇ ਉੱਤੋਂ ਹੀ ਲੰਘ ਲੰਘ ਕੇ ਮਾੜਾ ਜਿਹਾ ਪੈਰ ਫਿਸਲ ਜੇ, ਸੱਟ ਵੱਜੇ, ਕੌਣ ਜ਼ਿੰਮੇਵਾਰੀ ਲਊ?
ਆ ਬੱਚੇ ਗਿਰ ਵੀ ਜਾਂਦੇ ਆ ਬਾਈ ਚਾਂਸ ਨੂੰ, ਚੱਕ ਵੀ ਲੈਂਦੇ ਆ, ਵੀ ਨਿਕਲ ਜਾਂਦੇ ਆ।
ਤੇ ਜਿਹੜਾ ਪਾਣੀ ਇੰਨਾ ਗੰਦਾ ਹੈ, ਤੁਹਾਡੀ ਸਕਿਨ 'ਚ ਲੱਗ ਜਾਵੇ
ਇਹ ਗੰਦਾ ਪਾਣੀ ਹੈ, ਸਾਰੇ ਬੱਚਿਆਂ ਦੇ ਪੈਰ ਖਰਾਬ ਹੋ ਜਾਂਦੇ ਭਾਈ, ਹੱਲ ਖਰਾਬ ਹੈ, ਹੁਣ ਕਰੀਏ ਵੀ ਕੀ?
ਹੋ ਜਾਂਦੇ ਜੀ, ਹੋ ਜਾਂਦੇ।
ਜੀ।
ਅਸੀਂ ਹੁਣ ਕਿੱਧਰ ਜਾਈਏ? ਹੁਣ ਜਗ੍ਹਾ ਲੈ ਕੇ ਬੈਠੇ ਹਾਂ,
ਆਹ ਮਾਤਾ ਜੀ ਸਾਡੇ ਨਾਲ ਖੜੇ। ਮਾਤਾ ਜੀ, ਤੁਸੀਂ ਕਿਵੇਂ ਦੇਖਦੇ ਹੋ, ਆ ਇੰਨਾ ਗੰਦਾ ਪਾਣੀ ਹੈ ਤੇ ਗੰਦੇ ਪਾਣੀ ਦੇ ਨਾਲ ਤੁਹਾਡੇ ਘਰ ਨੇ ਮੱਖੀਆਂ ਮੱਛਰ ਗੰਦੇ।
ਵੀਰ ਜੀ, ਸਾਡਾ ਤਾਂ ਬਹੁਤ ਬੁਰਾ ਹਾਲ ਹੈਗਾ ਇੱਥੇ।
ਜੀ।
ਅਸੀਂ ਜਗ੍ਹਾ ਲੈ ਕੇ ਬੈਠੇ ਆ, ਬਹੁਤ ਪਛਤਾ ਰਹੇ ਆ ਹੁਣ।
ਅੱਛਾ,
ਤੇ ਸਾਡੇ ਬੱਚੇ ਹੈਗੇ ਛੋਟੇ ਛੋਟੇ ਜਵਾਕ, ਗੰਦੇ ਪਾਣੀ 'ਚ ਟੱਪ ਟੱਪ ਕੇ ਸਾਰੇ ਬਿਮਾਰ, ਤੇ ਇੰਨੇ ਨੇ ਫੋੜੇ ਨਿਕਲ ਕੇ ਬੁਰਾ ਹਾਲ, ਮੱਛਰਾਂ ਨੇ ਬੁਰਾ ਹਾਲ। ਪੁਲ ਇਹ ਪੁਲ ਬਣਾਉਣ ਦੀ ਸਾਡੀ ਸਹਾਇਤਾ ਕੋਈ ਨਹੀਂ ਕਰਦਾ।
ਕਦੋਂ ਦਾ ਟੁੱਟਿਆ ਹੋਇਆ ਹੈ ਪੁਲ?
ਸਾਲ ਹੋ ਗਿਆ,
ਇਹ ਸਾਲ ਹੋ ਗਿਆ ਜੀ, ਪੂਰਾ ਸਾਲ ਹੋ ਗਿਆ,
ਤੇ ਕਿਸੇ ਨੇ ਹਾਲੇ ਸਾਰ ਨਹੀਂ ਲਈ ਕਿ ਇੱਥੇ ਆ ਕੇ ਕੋਈ ਦੇਖ ਲਵੇ?
ਕੁਛ ਨਹੀਂ ਕੀਤਾ ਹੈਗਾ।
ਕੁਛ ਨਹੀਂ ਕੀਤਾ।
ਆ ਕੇ ਲਿਖ ਲੈ ਜਾਂਦੇ ਹੈਗੇ, ਕੋਈ ਨਾ ਕੋਈ ਸੁਣਾਈ ਕਰਦਾ
ਆਉਂਦੇ ਆ ਸਾਰੇ ਬੱਚੇ ਇਕੱਠੇ ਕਰਕੇ ਇੱਥੇ ਖੜਾ ਦਿੰਦੇ ਹੈਗੇ ਆ, ਤੋ ਸਾਰਾ ਲਿਖ ਕੇ ਲੈ ਜਾਂਦੇ ਆ, ਸਾਡੇ ਤੋਂ ਕੋਈ ਸੁਣਾਈ ਨਹੀਂ ਕਰਦਾ ਜੀ ਇੱਥੇ।
ਜੀ। ਫੋਟੋਆਂ ਖਿਚਾ ਕੇ ਚਲੇ ਜਾਂਦੇ ਆ।
ਹਾਂ, ਫੋਟੋ ਲਾ ਕੇ ਲੈ ਕੇ ਜਾਂਦੇ ਹੈਗੇ।
ਬਸ।
ਅੱਛਾ ਬਾਬਾ ਜੀ, ਜਿਵੇਂ ਕੋਈ ਗੰਦੀ ਦੇਖੋ ਕਿ ਬਿਮਾਰੀਆਂ ਦਾ ਘਰ ਹੀ ਹੈ, ਇੰਨਾ ਮੱਛਰ ਇੱਥੇ ਪਨਪ ਰਿਹਾ ਹੈ।
ਭਾਈ ਹੁਣ ਤੁਹਾਡੇ ਸਾਹਮਣੇ ਆ ਕੀ ਬਿਮਾਰੀਆਂ ਹੈਗੀਆਂ, ਤੁਸੀਂ ਦੇਖਦਾ ਰਹੇ ਹੋ ਕੀ ਹੱਲ ਹੈਗਾ। ਸਾਰੇ ਅਸੀਂ ਵੀ ਬੰਦੇ ਹੈਗੇ ਆ, ਹੈ ਕਿ ਨਹੀਂ?
ਜੀ ਜੀ ਜੀ।
ਹੁਣ ਛੋਟੇ ਛੋਟੇ ਬੱਚੇ ਹੈਗੇ, ਹੁਣ ਬੱਚੇ ਚੱਕ ਚੱਕ ਕੇ ਸਾਨੂੰ ਛੱਡਣੇ ਪੈਂਦੇ ਜਿਹੜੇ ਜਾਣ ਵਾਲੇ ਹੈਗੇ। ਹੁਣ ਛੋਟੇ ਬੱਚੇ ਸਕੂਲ 'ਚ ਜਾ ਨਹੀਂ ਸਕਦੇ,
ਜਿਹੜੇ ਸਕੂਲ 'ਚ ਪੜ੍ਹਦੇ ਨੇ ਉਹਨਾਂ ਬੱਚਿਆਂ ਦਾ ਫਿਊਚਰ ਤਾਂ ਖਰਾਬ ਹੁੰਦਾ ਹੀ ਹੈ ਇੱਕ।
ਉਹ ਹੱਲ ਖਰਾਬ ਹੈ। ਹੁਣ ਕਰੀਏ ਵੀ ਕੀ? ਉਹਨਾਂ ਦਾ ਹੱਲ ਖਰਾਬ, ਜੇ ਨਾ ਭੇਜੀਏ, ਭੇਜਾਂਗੇ ਉਹ ਮਰੇ, ਜੇ ਨਾ ਭੇਜੀਏ ਤਾਂ ਮਾਸਟਰ ਸਾਨੂੰ ਤੰਗ ਕਰਦੇ।
ਹੁਣ ਸਕੂਲ ਵਾਲੇ ਵੀ ਕਹਿੰਦੇ ਬੱਚਿਆਂ ਦੀ ਉਹ ਪੜ੍ਹਾਈ ਕਰਕੇ ਨਾਮ ਕੱਟੀ ਜਾਂਦੇ ਬੱਚਿਆਂ ਦਾ ਵੀ।
ਹੁਣ ਕੀ ਕੀ ਕੋਈ ਸਾਡੀ ਕੋਈ ਸੁਣਾਈ ਕਰਦਾ ਹੈ ਨਹੀਂਗਾ। ਹੁਣ ਕੀ ਕਰੀਏ? ਸਾਡੀ ਸੁਣਾਈ ਹੋਣੀ ਚਾਹੀਦੀ, ਸਾਡਾ ਪੁਲ ਬਣਨਾ ਚਾਹੀਦਾ ਬਸ।
ਆ ਮੈਂ ਆ ਬਾਬਾ ਜੀ ਲੰਘ ਰਹੇ ਆ, ਇੱਕ ਵਾਰੀ ਆਹ ਦੇਖਿਓ।
ਆ ਦੇਖਿਆ, ਇਹ ਵੀ ਤਸਵੀਰ ਆ। ਆ ਜਾ ਵਾ, ਤੂੰ ਵੀ ਖੜ ਇੱਥੇ, ਤੂੰ ਵੀ ਹੋ ਆ ਜਾ ਉਰੇ।
ਆ ਬਾਬਾ ਜੀ ਤੋਂ ਪੁੱਛਦੇ ਆ। ਬਾਬਾ ਜੀ ਦੋ ਮਿੰਟ ਰੁਕੋ। ਸਤਿ ਸ਼੍ਰੀ ਅਕਾਲ ਜੀ,
ਇਹ ਵੀ ਪੁਲ ਦਾ ਬਾਰੇ
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ ਜੀ?
ਜਗਤਾਰ ਸਿੰਘ।
ਜਗਤਾਰ ਸਿੰਘ ਜੀ, ਆਹ ਜਿਹੜਾ ਦੇਣ ਹੈ ਕੁਦਰਤ ਦੀ, ਕੁਦਰਤ ਦੀ ਘੱਟ ਹੈ, ਸਰਕਾਰਾਂ ਦੀ ਦੇਣ ਹੈ। ਉਹ ਕਹਿੰਦੇ ਤੁਸੀਂ ਇੱਥੇ ਨਾ ਪੁਲ ਨਾ ਬਣਾਓ, ਉਹਨਾਂ ਨੂੰ ਕਹੋ ਕਿਸ਼ਤੀਆਂ ਦੇ ਦਿਓ ਵੀ ਅਸੀਂ ਤੈਰ ਕੇ ਕ੍ਰਾਸ ਕਰ ਲਾਂਗੇ, ਕਿਸ਼ਤੀਆਂ 'ਚ ਬੈਠ ਕੇ ਕ੍ਰਾਸ ਕਰ ਲਾਂਗੇ।
ਬਿਲਕੁਲ ਸਹੀ ਗੱਲ ਹੈ, ਕਿਸ਼ਤੀਆਂ ਹੀ ਚਾਹੀਦੀਆਂ। ਹੁਣ ਤਾਂ ਕਿਸ਼ਤੀਆਂ ਵਾਲਾ ਹੀ ਕੰਮ ਹੋ ਗਿਆ ਸਾਡਾ, ਕਿਸ਼ਤੀ ਵਾਲਾ ਹੀ ਕੰਮ ਆ ਹੁਣ ਤਾਂ ਸਾਡਾ।
<laughs> ਅੱਛਾ, ਤੇ ਬ- ਬਾਬਾ ਜੀ ਤੁਸੀਂ ਲੰਘਦੇ ਹੋ ਨੰਗੇ ਪੈਰ ਹੋ, ਆ ਦੇਖੋ ਤੁਸੀਂ ਆ ਮੱਛਰ ਲੜਦੇ ਆ।
ਆ ਬਹੁਤ ਕੁਛ ਹੁੰਦਾ, ਬਹੁਤ ਕੁਛ ਹੁੰਦਾ। ਗੰਦੇ ਪਾਣੀ ਗੰਦੇ ਦੇ ਵਿੱਚ ਪੈਰ ਲੱਗ ਜਾਂਦੇ ਨੇ, ਗਲਦੇ ਪੈਰ ਗਲਦੇ ਨੇ, ਬਹੁਤ ਕੁਛ ਹੁੰਦਾ।
ਠੀਕ, ਕੀ ਕਹਿੰਦੇ ਹੋ ਚਾਹੋਗੇ ਪ੍ਰਸ਼ਾਸਨ ਨੂੰ ਵੀ ਮਤਲਬ?
ਬਹੁਤ ਔਖੇ ਆ ਪੁਲ ਬਿਨਾਂ। ਪ੍ਰਸ਼ਾਸਨ ਨੂੰ ਕਹਿੰਦੇ ਵੀ ਪੁਲ ਬਣਾ ਦਿਓ ਸਾਡਾ, ਬਹੁਤ ਸਾਲ ਤੋਂ ਉੱਤੇ ਹੋ ਗਿਆ, ਹੁਣ ਤਾਂ ਪੁਲ ਬਣਾ ਦਿਓ, ਪੁਲ ਬਣਨਾ ਚਾਹੀਦਾ।
ਤੇ ਆ ਪਤਾ ਲੱਗਦਾ ਕਦੋਂ ਟੁੱਟਿਆ, ਕਦੋਂ ਬਣਿਆ ਸੀ ਤੇ ਕਦੋਂ ਟੁੱਟਿਆ ਇਹ?
ਇਹ ਦੋ ਸਾਲ ਢਾਈ ਸਾਲ ਦੇ ਬਾਅਦ ਮ- ਟੁੱਟ ਗਿਆ ਇਹ,
ਅੱਛਾ, ਯਾਨੀ ਕਿ ਇਸ ਪੁਲ ਦੀ ਮਿਆਦ ਜਿਹੜੀ ਢਾਈ ਸਾਲ ਤੱਕ ਦੀ ਸੀਗੀ।
ਬਸ ਦੋ ਢਾਈ ਸਾਲ ਹੀ ਸੀ।
ਨਵਾਂ ਬਣਾਇਆ ਸੀ ਨਾ, ਪਹਿਲਾਂ ਪੁਰਾਣਾ ਸੀਗਾ,
ਨਵੇਂ ਬਣਾਏ ਸੀ ਨਾ, ਇੱਕ ਇਹ ਪੁਲ,
ਅੱਛਾ
ਪਹਿਲਾਂ ਬਣਾਉਣਾ ਸੀ, ਉਹਦੇ
ਇੱਕ ਉੱਧਰ ਸੀਗਾ।
ਪੁਰਾਣਾ
ਬਾਅਦ ਨਵਾਂ।
ਅੱਛਾ ਜੀ,
ਸੀ, ਇਹ ਨਵਾਂ ਬਣਾਇਆ ਵਾ।
ਇਹ ਪੁਰਾਣੇ ਸੀਗੇ ਆਪਣੇ ਅੰਗਰੇਜ਼ਾਂ ਮੌਕੇ ਦੇ, ਇਹਨਾਂ ਨੇ ਚੱਕ ਕੇ ਆਹ ਨਵਾਂ ਬਣਾਤਾ।
ਠੀਕ ਹੈ ਠੀਕ ਹੈ।
ਨਵੇਂ ਨੇ ਢਾਈ ਸਾਲ ਨਹੀਂ ਕੱਢੇ।
ਜਾਂ ਟੁੱਟ ਗਿਆ, ਕੋਈ ਮਟੀਰੀਅਲ ਹੈ ਨਹੀਂ ਵਿੱਚ, ਸਰੀਏ ਹੈ ਨਹੀਂ ਕੁਛ।
ਆ ਤੁਹਾਡੇ ਦੇਖ ਲਓ ਕੀ ਪਾਇਆ ਉੱਤੇ,
ਕੀ
ਆ ਵੀ ਟੁੱਟ ਗਿਆ ਤਾਂ
ਸਲੇਬਾਂ
ਪਾਇਆ ਉਹਦੇ ਵਿੱਚ
ਅੱਗੇ ਹੋਰ
ਧਰ ਕੇ ਚਲੇ ਗਏ।
ਮਟੀਰੀਅਲ?
ਆ ਤੁਸੀਂ ਦੇਖੋ ਵੀ ਨਾ ਤਾਂ ਇਹਦੇ 'ਚ ਸਰੀਏ ਨਾ ਕੁਛ। ਬਾਬਾ ਜੀ ਤੁਸੀਂ ਲੰਘਾਓ ਇੱਕ ਵਾਰ, ਪਤਾ ਲੱਗੇ ਵੀ ਇਹ ਕਿਵੇਂ ਲੰਘਦੇ ਇੱਥੋਂ ਔਖੇ ਹੋ ਗਏ। ਇਹਨਾਂ ਨੇ ਚੱਪਲਾਂ ਪਾਈਆਂ ਹੋਈਆਂ ਨੇ, ਜੀ ਜੰਤੂ ਸੌ ਨੇ। ਦੇਖੋ ਕਿੰਨਾ ਗੰਦਾ ਪਾਣੀ ਹੈ, ਬੁੱਢੇ ਦਰਿਆ ਦਾ ਪਾਣੀ ਨਾ ਤਾਂ ਪਹਿਲਾਂ ਗੰਦਾ ਕਰਤਾ ਕਰਤਾ ਫੈਕਟਰੀਆਂ ਨੇ।
ਗੰਦਾ ਗੰਦਾ ਪਾਣੀ।
ਆ ਪ੍ਰਸ਼ਾਸਨ ਦੇ ਵਿੱਚ ਪਹਿਲਾਂ ਗੰਦੇ ਫੈਕਟਰੀਆਂ ਦੇ ਪਾਣੀ।
ਸੁਣ ਹੀ ਨਹੀਂ ਰਿਹਾ, ਸੁਣ ਹੀ ਰਿਹਾ, ਸਾਡੀ ਕੋਈ ਸੁਣ ਹੀ ਨਹੀਂ ਰਿਹਾ।
ਬਾਬਾ ਜੀ ਫਿਰ ਕਿਹਾ ਨਹੀਂ ਡੀਸੀ ਵਗੈਰਾ ਨੂੰ ਲੁਧਿਆਣੇ
ਗਏ ਆ, ਬਹੁਤ ਗਏ ਆ, ਕਿੰਨੀ ਵਾਰ ਤਾਂ ਗਏ ਆ।
ਕਿੰਨੀ ਵਾਰੀ ਤਾਂ ਜਾ ਜਾ ਕੇ ਕਹਿ ਕੇ ਆ ਗਏ।
ਇਹ ਨ- ਨਹਿਰੀ ਵਿਭਾਗ ਦੇ ਦਫ਼ਤਰ ਉੱਥੇ ਚਲੇ ਗਏ ਆ ਬਹੁਤ ਵਾਰੀ, ਉਹਨਾਂ ਨੂੰ ਜਾ ਕੇ ਕਿਹਾ, ਹਾਂਜੀ ਹੋ ਗਿਆ ਮਨਜ਼ੂਰ, ਬਸ ਆ ਗਏ, ਬਣਾਉਂਦੇ ਹੈ ਨਹੀਂ।
ਜੀ? ਤਾਂ ਦੋਸਤੋ ਦੇਖੋ ਹਾਲ ਕੀ, ਇੱਕ ਵਾਰੀ ਬਾਬਾ ਜੀ ਲੰਘੋ ਤੁਸੀਂ ਵੀ ਦੇਖਣਗੇ, ਲੋਕਾਂ ਨੂੰ ਵੀ ਪਤਾ ਲੱਗੇ, ਪ੍ਰਸ਼ਾਸਨ ਨੂੰ ਪਤਾ ਲੱਗੇ ਵੀ ਉਹਨਾਂ ਦੀ ਦੇਣ ਕੀ ਆ। ਦੇਖੋ
ਇਹ ਕੀ ਕੀ ਕਰਦੇ ਨੇ ਪ੍ਰਸ਼ਾਸਨ ਦਾ ਸੁਣ ਹੀ ਰਿਹਾ ਕੋਈ ਗੱਲ।
ਦੇਖੋ ਕਿੰਨਾ ਔਖਾ ਹੋ ਜਾਂਦਾ ਇੱਥੋਂ ਲੰਘਣਾ, ਬੱਚੇ ਤਾਂ ਕਿਵੇਂ ਲੰਘਣਗੇ। ਦੇਖੋ ਪਾਣੀ ਦਾ ਬਹਾਅ ਦੇਖੋ ਤੁਸੀਂ, ਆ ਗੰਦਾ ਪਾਣੀ ਦੇਖੋ ਤੁਸੀਂ, ਇਹ ਹਾਲ ਹੈ। ਹੋਰ ਕੋਈ ਸਮੱਸਿਆ ਬਾਬਾ ਜੀ ਤੁਹਾਨੂੰ?
ਆ ਜਵਾਕ ਚੱਕ ਕੇ ਤਾਂ ਲੰਘਾ ਕੇ ਦਿਓ ਵੀ ਅਸੀਂ ਲੰਘਾਉਨੇ ਆ।
ਆ ਸਾਡੇ ਬੱਚੇ ਸਾਰੇ।
ਨੰਗਾ ਨੰਗਿਓ ਮਾੜਾ ਜਿਹਾ ਤੁਸੀਂ ਦੇਖੋ।
ਲੰਘਾਓ ਜਵਾਕ ਤੇ ਬੱਚੇ ਨੂੰ ਕਿਵੇਂ ਲੰਘਦੇ ਆ। ਤੂੰ ਚੱਕ ਯਾਰ ਜਵਾਕ ਵੀ ਇੱਕਣ ਚੱਕ ਕੇ ਲੰਘਾਉਣੇ ਆ।
ਆ ਤੁਸੀਂ ਦੇਖੋ ਆ ਛੋਟੇ ਛੋਟੇ ਬੱਚੇ ਕਿਵੇਂ ਪੀਠ ਤੇ ਚੱਕ ਕੇ ਇਹਨਾਂ ਨੂੰ ਲੰਘਾਉਣਾ ਹੁੰਦਾਗਾ।
ਦੇਖ ਲੈ, ਬਣਾ ਇਹਨਾਂ ਦੀ।
ਇਹ ਹਾਲ ਹੈ। ਇਹ ਗੰਦੇ ਪਾਣੀ ਦੇ ਵਿੱਚ ਤੁਸੀਂ ਦੇਖੋ ਨੰਗੇ ਪੈਰ ਇਹ ਕਿੱਦਾਂ ਜਾ ਰਹੇ। ਇਹ ਇਹ ਸ਼ਰਮਸ਼ਾਰ ਹੋਈ ਪਈ ਹੈ ਇਨਸਾਨੀਅਤ ਇੱਥੇ, ਇਨਸਾਨੀਅਤ ਕਰੇ ਕੀ? ਦੇਖੋ ਇਹ ਹਾਲ ਹੈ,
ਪਾਣੀ ਵੀ
ਇਹ ਏਦਾਂ ਏਦਾਂ ਲੰਘਦੇ ਨੇ। ਤੁਹਾਨੂੰ ਡਰ ਨਹੀਂ ਲੱਗਦਾ ਜੀ?
ਉਹ ਭਾਈ ਲੱਗਦਾ ਹੁਣ ਕੀ ਕਰੀਏ, ਕਿੱਧਰ ਜਾਈਏ ਫਿਰ ਅਸੀਂ, ਸਾਡਾ ਜਾਨ ਦਾ ਰਸਤਾ ਹੈ ਨਹੀਂ, ਹੁਣ ਕੀ ਕਰੀਏ ਫਿਰ?
ਆ ਤੁਸੀਂ ਦੇਖੋ ਗੰਦਾ ਪਾਣੀ ਹੈ, ਨੰਗੇ ਪੈਰ ਨੇ, ਕਿੰਨੇ ਮੱਛਰ ਨੇ। ਆ ਦੇਖੋ ਤੁਸੀਂ ਹਾਲ ਦੇਖੋ, ਉਸੇ ਪਾਣੀ ਚੋਂ ਇਹਨਾਂ ਨੇ ਲੰਘ ਕੇ ਪਰਲੀ ਸਾਈਡ ਜਾਣਾ ਹੁੰਦਾਗਾ।
ਰੋਜ਼ ਦਾ ਕੰਮ ਆ ਸਾਡਾ ਰੋਜ਼।
ਇਹ ਪ੍ਰਸ਼ਾਸਨ ਦਾ ਹਾਲ ਦੇਖੋ ਕਿਵੇਂ ਡੂੰਘੀਆਂ ਨੀਂਦਾਂ ਦੇ ਵਿੱਚ ਪਏ ਨੇ, ਨਸ਼ੇ ਦੀਆਂ ਗੋਲੀਆਂ ਲੈ ਕੇ ਸੁੱਤੇ ਪਏ ਨੇ, ਕੁੰਭਕਰਨੀ ਨੀਂਦ ਲੈ ਕੇ ਸੁੱਤੇ ਪਏ ਨੇ, ਵੀ ਇਹਨਾਂ ਨੂੰ ਸ਼ਰਮ ਤੱਕ ਨਹੀਂ ਆਉਂਦੀ ਵੀ ਅਸੀਂ ਪਿੰਡਾਂ ਨੂੰ ਰੰਗਲਾ ਪੰਜਾਬ ਬਣਾਉਣ ਦਾ ਵਾਅਦਾ ਕਰਦੇ ਹਾਂ। ਆਹ ਰੰਗਲੇ ਪੰਜਾਬ ਦੀਆਂ ਫੋਟੋਆਂ ਤੁਸੀਂ ਲਾਈਵ ਦੇਖ ਰਹੇ ਹੋ ਭੂਖੜੀ ਪਿੰਡ ਤੋਂ। ਇਹ ਹਾਲ ਦੇਖੋ, ਇਹ ਹਾਲ ਬੇਹਾਲ ਜਿਹੜਾ ਹੋਇਆ ਪਿਆ, ਇਹ ਕਿੱਦਾਂ ਹੋਇਆ ਪਿਆ ਦੇਖੋ।
ਇਹ ਝੁੱਗੀਆਂ ਦਾ ਬੇੜਾ ਗਰਕ ਹੋ ਗਿਆ, ਕਿੱਥੇ ਜਾਏ ਵਿਚਾਰੇ ਝੁੱਗੀਆਂ ਵਾਲੇ, ਬੁਰਾ ਹਾਲ ਹੋ ਗਿਆ ਜੀ।
ਫਿਰ ਬਾਈ ਜੀ ਕੀ ਕੰਮ ਕੀ ਕਰਦੇ ਹੋ ਤੁਸੀਂ?
ਆ ਭਾਜੀ ਕਬਾੜ ਚੁੱਕਦੇ ਅਸੀਂ, ਕਬਾੜ ਚੁੱਕ ਕੇ ਟਾਈਮ ਪਾਸ ਕਰਦੇ ਹੈਗੇ ਤੇ ਸਾਡੀ ਕੋਈ ਸੁਣਾਈ ਨਹੀਂ ਹੈਗੇ।
ਘਰ ਤੁਹਾਡਾ ਕਬਾੜ ਚੁੱਕ ਕੇ ਚੱਲਦਾ ਹੈ?
ਹਾਂ ਜੀ ਹਾਂ, ਬ- ਬਾਕੀ ਕਬਾੜ ਕੂੜਾ ਕਬਾੜ ਦਾ ਕੰਮ ਕਰਦੇ, ਰੋਟੀ ਮੰਗ ਕੇ ਖਾਂਦੇ ਸਾਡੇ ਜਵਾਕ, ਤਾਂ ਵੀ ਕੋਈ ਇੱਥੇ ਸੁਣਾਈ ਨਹੀਂ ਕਰਦਾ।
ਆਹ ਦੇਖੋ ਸਾਹਮਣੇ ਬੋਰੇ ਰੱਖੇ ਹੋਏ ਆ ਕਬਾੜ ਦੇ
ਮਾੜਾ ਮੋਟਾ ਜੁਗਾੜ ਸੀਗਾ, ਉਹ ਵੀ ਟੁੱਟ ਗਿਆ ਪੁਲ। ਹੁਣ ਅਸੀਂ ਸਾਡੇ ਬੱਚੇ ਅੱਧੇ ਭੁੱਖੇ ਰਹਿੰਦੇ, ਇੱਕ ਟਾਈਮ ਰੋਟੀ ਇੱਕ ਟਾਈਮ ਨਹੀਂ ਮਿਲਦੀ, ਕਿੱਥੇ ਜਾਈਏ ਹੁਣ ਦੱਸੋ?
ਜੀ। ਤਾਂ ਦੋਸਤੋ ਇਹ ਜਿਹੜੀਆਂ ਨੇ ਪੰਜਾਬ ਸਰਕਾਰ ਦੇ ਕਾਰਜਕਾਲਾਂ ਦੀ ਮੂੰਹੋਂ ਬੋਲਦੀਆਂ ਤਸਵੀਰਾਂ ਨੇ, ਰੰਗਲੇ ਪੰਜਾਬ ਦੀਆਂ ਮੂੰਹੋਂ ਬੋਲਦੀਆਂ ਇਹ ਤਸਵੀਰਾਂ ਨੇ। ਐਦਾਂ ਦੀ ਖਬਰਾਂ ਦੇ ਲਈ ਜੁੜੇ ਰਹੋ ਤੁਸੀਂ Nirpakh Post ਪੰਜਾਬੀ ਦੇ ਨਾਲ ਤੇ ਮੈਂ ਆਕਾਸ਼।